ਹਸਪੀਟਲ ਦੇ ਹੌਤੀ ਚੰਦਜੀਤ ਸਿੰਘ ਸੋਹਲ ਨੇ ਕਿਹਾ ਕਿ ਅੱਜ ਅਜਨਾਲਾ ਥਾਣੇ ਦੇ ਵਿੱਚ ਜੋ ਵਿਜ਼ਿਟ ਕੀਤੀ ਹੈ ਇਸ ਦੇ ਵਿੱਚ ਕ੍ਰਾਈਮ ਦੇ ਨਾਲ ਸੰਬੰਧਿਤ ਜੋ ਵੀ ਲੰਬਿਤ ਮਾਮਲੇ ਨੇ ਉਹਨਾਂ ਦੀ ਸਮੀਖਿਆ ਕੀਤੀ ਗਈ ਹੈ ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਟ੍ਰੈਫਿਕ ਨੂੰ ਲੈ ਕੇ ਵਿਚਾਰ ਕੀਤਾ ਹੈ ਤੇ ਚਾਈਨਾ ਡੋਰ ਨੂੰ ਲੈ ਕੇ ਵੀ ਐਸ ਐਚ ਓ ਅਤੇ ਡੀ ਐਸ ਪੀ ਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਡੀ ਐਸ ਪੀ ਦੇ ਹੌਤੀ ਨੇ ਅੱਗੇ ਕਿਹਾ ਕਿ ਚਾਈਨਾ ਡੋਰ ਵਿੱਚੋਂ ਵਾਲਾ ਖਿਲਾਫ 188 ਦੀ ਧਾਰਾ ਦੇ ਮੁਕੱਦਮਾ ਦਰਜ ਹੁੰਦਾ ਇਸ ਦੇ ਸਬੰਧ ਵਿੱਚ ਡੀ ਸੀ ਸਾਹਿਬ ਅੱਜ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੈ 188 ਧਾਰਾ ਦੀ ਸੋਧ ਲਈ ਪੰਜਾਬ ਸਰਕਾਰ ਨੂੰ ਲਿਖਿਆ ਜਾਵੇ ਅੱਗੇ ਕਿਹਾ ਕਿ ਚਾਈਨਾ ਟੂਰ ਵਿੱਚ ਦੁਬਾਰਿਆਂ ਤੇ ਸਟੋਰੇਜ ਕਰਨ ਵਾਲੇ ਖਿਲਾਫ ਫਕਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅ ਅੱਜ ਜਿਹੜੀ ਇਹ ਅਜਨਾਲਾ ਥਾਣਾ ਵਿਖੇ ਇਹ ਵਿਜ਼ਿਟ ਕੀਤੀ ਹੈ ਇਹਦੇ ਵਿੱਚ ਰੁਟੀਨ ਦੇ ਵਿੱਚ ਜਿਹੜਾ ਹੈ ਕ੍ਰਾਈਮ ਦੇ ਰਿਲੇਟਡ ਜੋ ਵੀ ਪੈਂਡੈਂਸੀਆ ਉਹਨੂੰ ਰਿਵਿਊ ਕੀਤਾ ਗਿਆ ਇਸ ਤੋਂ ਇਲਾਵਾ ਜਿਹੜਾ ਸ਼ਹਿਰ ਦੇ ਵਿੱਚ ਹੋਰ ਟ੍ਰੈਫਿਕ ਦੇ ਨਾਲ ਰਿਲੇਟਡ ਸਮੱਸਿਆ ਹੈ ਉਹਦੇ ਬਾਰੇ ਵਿਚਾਰ ਹੋਈ ਹੈ ਤੇ ਚਾਈਨਾ ਡੋਰ ਦਾ ਜਿਹੜਾ ਇੱਕ ਇੱਕ ਜਿਹੜਾ ਬਹੁਤ ਬੁਰਾ ਇਹਨੂੰ ਕਹ ਰਹੇ ਆ ਚੱਲ ਰਿਹਾ ਉਹਦੇ ਬਾਰੇ ਵੀ ਜਿਹੜਾ ਹੈ ਸਖਤ ਐਕਸ਼ਨ ਲੈਣ ਲਈ ਐਸਐਚਓ ਸਾਹਿਬ ਨੂੰ ਤਕੀਰ ਕੀਤੀ ਗਈ ਹੈ ਡੀਐਸਪੀ ਸਾਹਿਬ ਨੂੰ ਵੀ ਇਹਦੇ ਬਾਰੇ ਜਿਹੜਾ ਹੈ ਇਨਸਟਰਕਸ਼ਨਸ ਦਿੱਤੀਆਂ ਗਈਆਂ ਨੇ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਚਾਈਨਾ ਡੋਰ ਜਿਹੜਾ ਹੈ ਬੜਾ ਹੀ ਖਤਰਨਾਕ ਇੱਕ ਰੂਪ ਚ ਉੱਧਰ ਉੱਭਰ ਰਹੀ ਹੈ ਤੇ ਪਹਿਲਾਂ ਵੀ ਇਹਦੇ ਨਾਲ ਕਾਫੀ ਇਨਸੀਡੈਂਟਸ ਹੋਏ ਨੇ ਤੇ ਰੀਸੈਂਟਲੀ ਅਜਨਾਲਾ ਚ ਵੀ ਇਦਾਂ ਦੀ ਇੱਕ ਇਨਸੀਡੈਂਟ ਸਾਹਮਣੇ ਆਈ ਹੈ ਲਾ ਜਿਵੇਂ ਕਿ ਤੁਹਾਨੂੰ ਪਤਾ 188 ਦੀ ਇਹਦੇ ਖਿਲਾਫ ਕਾਰਵਾਈ ਹੁੰਦੀ ਹੈ ਇਹਦੇ ਸਬੰਧ ਚ ਜਿਹੜਾ ਹੈ ਡੀਸੀ ਸਾਹਿਬ ਨਾਲ ਵੀ ਤੇ ਸੀਨੀਅਰ ਆਫਸਰਸ ਨਾਲ ਵੀ ਗੱਲ ਹੋਈ ਹੈ ਤੇ ਪੰਜਾਬ ਸਰਕਾਰ ਨੂੰ ਵੀ ਜਿਹੜਾ ਹੈ ਇਹਦੇ ਸਬੰਧ ਇੱਕ ਸਪੈਸ਼ਲ ਜਿਹੜਾ ਹੈਗਾ ਸੌਧ ਲਈ ਉਹ ਲਿਖਿਆ ਜਾ ਰਿਹਾ ਤੇ ਅੱਗੇ ਤੋਂ ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ ਮੋਨੀਟਰ ਕਰਨ ਲਈ ਜਿਹੜਾ ਹੈ ਐਂਟੀ ਚਾਈਨਾ ਡੋਰ ਜਿਹੜੀ ਹੈ ਮੁਹਿੰਮ ਹੈਗੀ ਉਹ ਚਲਾਈ ਜਾਏਗੀ ਤੇ ਜਿੰਨਾ ਵੀ ਇਸ ਤਰੀਕੇ ਦਾ ਕਿਤੇ ਸਟੋਰੇਜ ਹੁੰਦੀ ਹੈ ਜਾ ਜਿਨ੍ਹਾਂ ਵਿਅਕਤੀਆਂ ਵੱਲੋਂ ਇਹ ਵੇਚੀ ਜਾਂਦੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਿਆ ਜਾਏਗਾ ਸਰ ਕਿਹਾ ਜਾ ਸਕਦਾ ਹੈ ਕਿ ਲਾ ਸਟ੍ਰਿਕ ਮਿਲੇਗਾ ਉਹਨਾਂ ਵਾਲੇ ਸਮੇਂ ਦੇ ਵਿੱਚ ਜੀ ਬਿਲਕੁਲ ਜੀ ਇਹਦੇ ਬਾਰੇ ਸਰਕਾਰ ਜਿਹੜਾ ਹੈ ਵਿਸ਼ੇਸ਼ ਤੌਰ ਤੇ ਧਿਆਨ ਦੇ ਰਹੀ ਹੈ ਤੇ ਇਹਦੇ ਬਾਰੇ ਜਲਦੀ ਜਿਹੜਾ ਹੈਗਾ ਐਕਸ਼ਨ ਲਿਆ ਜਾਏਗਾ ਇਸ ਤੋਂ ਇਲਾਵਾ ਜਿਹੜਾ ਟ੍ਰੈਫਿਕ ਦੀ ਜਿਹੜੀ ਸਮੱਸਿਆ ਦੀ ਗੱਲ ਹੋਈ ਹੈ ਉਹਦੇ ਬਾਰੇ ਜਿਹੜੀ ਡਿਪਲॉयਮੈਂਟ ਆਫ ਫੋਰਸ ਟ੍ਰੈਫਿਕ ਦੀ ਜਿਹੜੀ ਹੈ ਉਹਦੇ ਬਾਰੇ ਜਿਹੜਾ ਹੈ ਅਸੀਂ ਸਟੈਪਸ ਲੈ ਰਹੇ ਆ ਤੇ ਟ੍ਰੈਫਿਕ ਜਿੱਥੇ ਜਿੱਥੇ ਬੋਟਲ ਨੈਕਸ ਬਣਦੇ ਆ ਜਿੱਥੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਹੈ ਉੱਥੇ ਪੁਲਿਸ ਡਿਪਲੋਇਮੈਂਟ ਹੋਏਗੀ ਟ੍ਰੈਫਿਕ ਦੇ ਮੁਲਾਜ਼ਮ ਹੋਣਗੇ ਇਹਦੇ ਬਾਰੇ ਵੀ ਜਿਹੜਾ ਹੈ ਨਫਰੀ ਜਿਹੜੀ ਇੱਥੇ ਵਧਾਈ ਜਾ ਰਹੀ ਸਰ ਸ਼ਹਿਰ ਦੇ ਮੁੱਖ ਚੌਂਕ ਤੇ ਬਹੁਤ ਜ਼ਿਆਦਾ ਪ੍ਰਾਹਲ ਜੀ ਬਿਲਕੁਲ ਜੀ ਉਹ ਸਾਰਾ ਅੱਜ ਅਸੀਂ ਰਿਵਿਊ ਕੀਤਾ ਹੈ ਤੇ ਉਹਦੇ ਬਾਰੇ ਜਿਹੜਾ ਹੈ ਨੈਸੈਸਰੀ ਜਿਹੜੇ ਸਟੈਪਸ ਹੈਗੇ ਉਹ ਲਏ ਜਾ ਰਹੇ ਸਰ ਦੇਖਣ ਦਾ ਹੈ ਕਿ ਨਸ਼ੇ ਜਿਵੇਂ ਕਾਂਦੀ ਮੋਟ ਪ੍ਰੋਕਸਾਂ ਦੀਆਂ ਨਾਗ ਹਰਤਾਂਗ ਨਹੀਂ ਲਗਾਤਾਰ ਅੱਜ ਵੀ ਕਾਫੀ ਬੜੀ ਰਿਕਵਰੀ ਕਿਵੇਂ ਦੀ ਰੋਕ ਲਈ ਕਿਵੇਂ ਪੁਲਿਸ ਵੱਲੋਂ ਕੀ ਕਰ ਅ ਦੇਖੋ ਜੀ ਇਹਦੇ ਵਿੱਚ ਜਿੱਥੇ ਤੱਕ ਪੁਲਿਸ ਦਾ ਸਬੰਧ ਹੈ ਅਜਨਾਲੇ ਥਾਣੇ ਤੇ ਅਜਨਾਲਾ ਪੁਲਿਸ ਵੱਲੋਂ ਵਧੀਆ ਕੰਮ ਕੀਤਾ ਜਾ ਰਿਹਾ ਹੈ ਰਿਕਵਰੀਜ਼ ਕਾਫੀ ਵਧੀਆਂ ਨੇ ਇਸ ਦੇ ਬਾਵਜੂਦ ਵੀ ਜਿੰਨੀ ਡਿਲੀਵਰੀ ਉਧਰੋਂ ਹੋ ਰਹੀ ਹੈ ਉਹਦੇ ਵਿੱਚ ਵੀ ਕਾਫੀ ਵਾਧਾ ਹੋਇਆ ਤੇ ਜਿਵੇਂ ਸਰਦੀਆਂ ਦਾ ਮੌਸਮ ਵੀ ਹੈ ਤੇ ਫੌਗੀ ਸੀਜ਼ਨ ਵੀ ਹੈ ਇਹਦੇ ਵਿੱਚ ਸਭ ਵੱਡਾ ਚੈਲੰਜ ਸਾਡੇ ਲਈ ਉੱਪਰ ਕੇ ਸਾਹਮਣੇ ਆ ਰਿਹਾ ਪਰ ਪੁਲਿਸ ਫੇਰ ਮੁਸਤੈਦ ਹੈ ਸਾਡੇ ਬੀਐਸਐਫ ਦੇ ਨਾਲ ਵੀ ਚੰਗੇ ਜੋਇੰਟ ਜਿਹੜੇ ਨਾਕੇ ਉਹ ਲੱਗ ਰਹੇ ਨੇ ਤੇ ਅਸੀਂ ਤੁਸੀਂ ਦੇਖਿਆ ਹੋਵੇਗਾ ਪਿੱਛੇ ਜੇ ਰਿਕਵਰੀ ਵੀ ਇਸੇ ਕਰਕੇ ਜਿਹੜੀ ਹੈ ਜ਼ਿਆਦਾ ਹੋ ਰਹੀ ਹੈ ਕਿਉਂਕਿ ਉਹਨਾਂ ਦੀ ਮੁਸਤਦੀ ਉਹਨਾਂ ਨਾਕਿਆਂ ਦੀ ਮੁਸਤਦੀ ਕਾਰਨ ਜਿਹੜਾ ਹੈ ਇਹ ਰਿਕਵਰੀ ਜਿਹੜੀਆਂ ਹੋ ਰਹੀਆਂ ਨੇ